20 ਮਾਡਲ ਬਾਈ।
2020 ਮਾਡਲ ਆ ਬਾਈ। ਪਹਿਲਾਂ ਟਾਇਰ ਚੈੱਕ ਕਰਾਈ, ਕਪੈਨ ਵਾਲੇ ਵੱਡੇ ਟਾਇਰ ਲੱਗੇ ਹੋਏ ਨੇ, ਮਾੜੀ ਮੋਟੀ ਵੱਟ ਨੂੰ ਤਾਂ ਗੋਲ ਦੇ ਵੀ।
ਹਾਂ ਬਾਈ, ਹਾਂ।
ਤੇ ਮਾਡਲ 20 ਆ ਗਿਆ ਬਾਈ। ਕਿੰਨੇ ਇੰਚੀ ਚ ਆ ਇਹ?
57 ਚ ਆ ਬਾਈ।
57 ਇੰਚੀ ਚ ਆ ਗਿਆ। ਆ ਟੈਨਾ ਟੂਨਾ ਵਗੈਰਾ ਸਾਰੀਆਂ ਚੈੱਕ ਕਰਾ।
ਬਹੁਤ ਘੱਟ ਚੱਲਿਆ ਹੋਇਆ।
ਬਹੁਤ ਕਿੰਨਾ ਚੱਲਿਆ ਹੋਇਆ?
ਬਾਈ, ਘਰ ਘਰ ਦੀ ਤੂੜੀ ਤੇ ਚੱਲਿਆ ਹੋਇਆ।
ਘਰ ਘਰ ਦੀ। 23 ਮਾਡਲ ਬਾਈ।
23 ਮਾਡਲ।
ਆ ਇੱਥੇ ਚੈੱਕ ਕਰਾਈ ਬਾਈ, 23। ਤੇ ਆ ਟੈਨਾ ਵਗੈਰਾ ਤੇ ਹਜੇ ਇਹਦਾ ਦੇਖੋ ਸਾਰੀਆਂ, ਕੱਲੇ ਬਲੇਡ ਪਾ ਕੇ ਬਾਈ ਉਵੇਂ ਚੱਲ ਪਊ ਹਨਾ?
ਕੱਲੇ ਬਲੇਡ ਪਾ ਕੇ ਚੱਲੂ ਬਾਈ।
ਤੇ ਇੱਧਰ ਬੈਲਟਾਂ ਵਗੈਰਾ ਵੀ ਬਾਈ ਚੈੱਕ ਕਰਾ ਦੇ, ਟਾਇਰ ਵੀ ਚੈੱਕ ਕਰਾ ਦੇ, ਤੇ ਚਾਨੀ ਵਾਲਿਆਂ ਦੇ ਕਾਹ ਤੇ ਪੱਖਾ ਚੈੱਕ ਕਰਾ ਦੇ। ਡਰਾਈਵਰ ਦੇ ਤੇਰੇ ਉਹ ਨਹੀਂ ਪੈਣ ਦਿੰਦਾ, ਗਰਦਾ ਨਹੀਂ ਪੈਣ ਦਿੰਦਾ। ਤੇ 23 ਮਾਡਲ ਆ ਗਿਆ ਬਾਈ ਹਨਾ?
ਹਾਂ।
ਤੇ ਕੰਡੀਸ਼ਨ ਪੱਖੋਂ?
ਓਰੀਜਨਲ ਆ ਬਾਈ ਸਾਰੀ।
ਸਾਰੀ ਓਰੀਜਨਲ ਹੈ। ਤੇ ਜੇ ਆਪਾਂ ਹੁਣ ਇਹਦੀ 85 ਦਾ?
85 ਦੇ ਦਾਂਗੇ।
ਚਲੋ ਵੀ 85 ਚ ਬਣ ਜੂਗਾ ਰਜਿੰਦਰਾ ਦਾ, ਜਿਨ੍ਹਾਂ ਨੇ ਲੈਣਾ ਹੈਗਾ। ਟਾਇਰ ਵਗੈਰਾ ਵੀ ਚੈੱਕ ਕਰਾ ਦੀ ਆਹ ਸਾਰੀ ਕੰਡੀਸ਼ਨ।
ਓਰੀਜਨਲ ਬਾਈ।
ਤੇ ਇੱਕ ਬਾਈ ਜਿਹੜਾ ਤੇਰਾ ਅੱਜ ਫੇਰ ਆ ਗਏ ਪਿੰਡ ਕੁੰਨਰਾ, ਬੜਬੁਰ ਤੋਂ ਸਿਰਫ 4 ਕਿਲੋਮੀਟਰ ਦੂਰ ਆ, ਬਾਈ ਸੰਦੀਪ ਦੇ ਘਰੇ ਆਏ ਹੋਏ ਆ। ਪਹਿਲਾਂ ਵੀ ਵੀਡੀਓ ਪਾਈਆਂ ਸੀ, ਅੱਜ ਫੇਰ ਤੁਹਾਨੂੰ ਰੀਪਰ ਦਿਖਾਉਣੇ ਆ, ਤਿੰਨ ਰੀਪਰ ਦਿਖਾਵਾਂਗੇ।
ਹਾਂ ਬਾਈ।
ਤੇ ਇੱਕ ਰਾਏਕੋਟ ਵਾਲਾ ਬਾਈ, ਪਹਿਲਾਂ ਇਸੇ ਤੋਂ ਸ਼ੁਰੂ ਕਰ ਲੈਣੇ ਆਪਾਂ।
ਹਾਂ ਬਾਈ, ਹਾਂ।
ਕਿੰਨਾ ਮਾਡਲ ਆ ਬਾਈ ਇਹ ਦੀਪ?
2020 ਮਾਡਲ ਬਾਈ।
2020 ਮਾਡਲ ਆ ਬਾਈ। ਪਹਿਲਾਂ ਟਾਇਰ ਚੈੱਕ ਕਰਾਈ, ਕਪੈਨ ਵਾਲੇ ਵੱਡੇ ਟਾਇਰ ਲੱਗੇ ਹੋਏ ਨੇ, ਮਾੜੀ ਮੋਟੀ ਵੱਟ ਨੂੰ ਤਾਂ ਗੋਲ ਦੇ ਵੀ।
ਹਾਂ ਬਾਈ, ਹਾਂ।
ਤੇ ਮਾਡਲ 20 ਆ ਗਿਆ ਬਾਈ। ਕਿੰਨੇ ਇੰਚੀ ਚ ਆ ਇਹ?
57 ਚ ਆ ਬਾਈ।
57 ਇੰਚੀ ਚ ਆ ਗਿਆ। ਆ ਟੈਨਾ ਟੂਨਾ ਵਗੈਰਾ ਸਾਰੀਆਂ ਚੈੱਕ ਕਰਾ ਦੇ ਬਾਈ, ਤੇ ਆਹ ਪ੍ਰੋਗਰ ਵਗੈਰਾ ਸਾਰਾ ਚੈੱਕ ਕਰਾ ਦੇ ਹਨਾ। ਇਹ ਗੇਅਰ ਗੂਰ ਦੀ ਸਾਰੀ ਬਈ ਗਾਰੰਟੀ ਆ?
ਜਮਾ ਓਕੇ ਬਾਈ।
ਜਮਾ ਓਕੇ ਆ, ਕੰਡੀਸ਼ਨ ਪੱਖੋਂ ਵੀ ਓਰੀਜਨਲ ਆ।
ਹਾਂ, ਓਰੀਜਨਲ ਆ ਬਾਈ ਸਾਰਾ।
ਇਹ ਪੰਜਾਬ 'ਚ ਚੱਲਿਆ ਹੋਇਆ ਬਾਈ?
ਪੰਜਾਬ ਵਾਲਾ ਬਾਈ।
ਪੰਜਾਬ ਵਾਲਾ। ਇਹਦੀ ਆਪਾਂ ਦੇਣਾ ਕਿੰਨੇ ਦਾ ਇਹ?
ਇਹ ਬਾਈ ਦੇ ਦਾਂਗੇ 1.25 ਲੱਖ ਦਾ।
1.25 ਲੱਖ ਦਾ।
ਹਾਂ।
ਠੀਕ ਹੈ। ਇੱਧਰ ਖੜਾ ਹੈਗਾ ਚਾਨੀ ਵਾਲਿਆਂ ਦਾ, ਬਿਲਕੁਲ ਨਵਾਂ ਨਵਾਂ ਹੀ ਕਹਿ ਸਕਦੇ ਆ, ਦੇਖਣ ਨੂੰ ਜਮਾ ਨਵਾਂ ਹੀ ਲੱਗਦਾ।
ਹਾਂ ਬਾਈ, ਹਾਂ, ਬਹੁਤ ਬਹੁਤ ਘੱਟ ਚੱਲਿਆ ਹੋਇਆ।
ਬਹੁਤ ਕਿੰਨਾ ਚੱਲਿਆ ਹੋਇਆ?
ਬਾਈ, ਘਰ ਘਰ ਦੀ ਤੂੜੀ ਤੇ ਚੱਲਿਆ ਹੋਇਆ।
ਘਰ ਘਰ ਦੀ। 23 ਮਾਡਲ ਬਾਈ।
23 ਮਾਡਲ।
ਆ ਇੱਥੇ ਚੈੱਕ ਕਰਾਈ ਬਾਈ, 23। ਤੇ ਆ ਟੈਨਾ ਵਗੈਰਾ ਤੇ ਹਜੇ ਇਹਦਾ ਦੇਖੋ ਸਾਰੀਆਂ, ਕੱਲੇ ਬਲੇਡ ਪਾ ਕੇ ਬਾਈ ਉਵੇਂ ਚੱਲ ਪਊ ਹਨਾ? ਕੱਲੇ ਤੇ ਇੱਧਰ ਬੈਲਟਾਂ ਵਗੈਰਾ ਵੀ ਬਾਈ ਚੈੱਕ ਕਰਾ ਦੇ, ਟਾਇਰ ਵੀ ਚੈੱਕ ਕਰਾ ਦੇ, ਤੇ ਚਾਨੀ ਵਾਲਿਆਂ ਦੇ ਕਾਹ ਤੇ ਪੱਖਾ ਚੈੱਕ ਕਰਾ ਦੇ।
ਬਲੇਡ ਪਾ ਕੇ ਚੱਲੂ ਬਾਈ।
ਡਰਾਈਵਰ ਦੇ ਤੇਰੇ ਉਹ ਨਹੀਂ ਪੈਣ ਦਿੰਦਾ, ਗਰਦਾ ਨਹੀਂ ਪੈਣ ਦਿੰਦਾ। ਤੇ 23 ਮਾਡਲ ਆ ਗਿਆ ਬਾਈ ਹਨਾ ਇਹ?
ਹਾਂ ਬਾਈ।
ਕਿੰਨੇ ਉਹ ਚ ਇੰਚੀ ਚ?
ਇਹ 64 ਬਾਈ।
ਇਹ 64 ਇੰਚੀ ਚ ਆ।
64 ਇੰਚੀ, ਹਾਂ।
ਇਹਦਾ ਕੀ ਰੇਟ ਆ ਬਾਈ?
ਇਹਦਾ 3.30 ਕਰਦੇ ਰੇਟ ਬਾਈ, ਬਾਕੀ 20 ਦਾ ਦੇ ਦਾਂਗੇ।
3,20,000 ਦਾ। ਤੇ ਜਿਹੜੀ ਉਧਰ ਰਜਿੰਦਰਾ ਖੜੀ ਆ ਸੰਗਰੂਰ ਵਾਲੀ?
ਹਾਂ। ਉਹ 2012 ਮਾਡਲ ਬਾਈ।
2012 ਮਾਡਲ ਹੈ।
ਹਾਂ।
ਤੇ ਕੰਡੀਸ਼ਨ ਪੱਖੋਂ?
ਓਰੀਜਨਲ ਬਾਈ ਸਾਰੀ।
ਸਾਰੀ ਓਰੀਜਨਲ ਹੈ। ਤੇ ਜੇ ਆਪਾਂ ਹੁਣ ਇਹਦੀ ਪਹਿਲਾਂ ਗੱਲ ਕਰੀਏ ਰੇਟ ਦੀ, ਕੀ ਆ?
ਰੇਟ ਬਾਈ ਇਹਦਾ 95,000 ਕਰ ਦਿਆਂਗੇ।
95,000।
ਹਾਂ, ਬਾਕੀ ਮਾਣ ਤਾਨ ਕਰਾਂਗੇ।
ਕਿੰਨਾ ਕੁ ਮਾਣ ਤਾਨ ਕਰ ਦੇਂਗਾ?
ਮੋੜਦੇ ਨਹੀਂ ਬਾਈ ਜਿਹੜਾ ਬੰਦਾ ਆ ਗਿਆ।
ਦੱਸ ਹੀ ਦੇ, ਅਗਲਾ ਤੁਹਾਨੂੰ ਦੇਖੀ ਤਾਂ ਜਾਂਦਾ ਹੈਗਾ ਹੁਣ ਅਗਲਾ।
ਹਾਂ, ਦੇ ਦਾਂਗੇ 90,000 ਦਾ।
85 ਦਾ?
85 ਦੇ ਦਾਂਗੇ।
ਚਲੋ ਵੀ 85 ਚ ਬਣ ਜੂਗਾ ਰਜਿੰਦਰਾ ਦਾ, ਜਿਨ੍ਹਾਂ ਨੇ ਲੈਣਾ ਹੈਗਾ। ਟਾਇਰ ਵਗੈਰਾ ਵੀ ਚੈੱਕ ਕਰਾ ਦੀ ਆਹ ਸਾਰੀ ਕੰਡੀਸ਼ਨ।
ਓਰੀਜਨਲ ਬਾਈ।
ਤੇ ਇੱਕ ਬਾਈ ਜਿਹੜਾ ਤੇਰਾ ਨੰਬਰ ਆ ਉਹ ਦੱਸ ਦੇ।
79864 ਬਾਈ 24191।
ਹਾਂਜੀ। ਤੇ ਬਾਕੀ ਪਿੰਡ ਕੁੰਨਰਾ ਬੜਬੁਰ ਤੋਂ 4 ਕਿਲੋਮੀਟਰ ਆ, ਤੇ ਲੌਂਗੋਵਾਲ ਤੋਂ 6 ਕਿਲੋਮੀਟਰ ਆ।
ਹਾਂ ਬਾਈ। 6 ਕਿਲੋਮੀਟਰ।
ਤੇ ਬਾਕੀ ਬਾਈ ਦੇ ਨੰਬਰ ਆ ਜਿਹੜਾ ਸੰਦੀਪ ਆਪਾਂ ਟਾਈਟਲ ਚ ਲੈ ਜਾਂਦਾ, ਤਾਂ ਕਰ ਲਿਓ ਸੰਪਰਕ।